ਦੇ ਅੰਦਰ ਕਿ ਜਦੋਂ ਗੁਰੂ ਨਾਨਕ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਅਹਿਦਨਾਮਾ ਹੋਇਆ ਕਿ ਤੁਸੀਂ ਕਿਲ੍ਹਾ ਛੱਡ ਦਿਓ, ਤੁਹਾਨੂੰ ਕੁਛ ਨਹੀਂ ਕਿਹਾ ਜਾਏਗਾ। ਉਸ ਵੇਲੇ ਮਹਾਰਾਜ ਨੂੰ ਪਤਾ ਸੀ ਮੈਂ ਕਿਲ੍ਹਾ ਨਹੀਂ ਛੱਡ, ਕਿਲ੍ਹਾ ਛੱਡਿਆ ਤਾਂ ਬੜਾ ਭਾਰਾ ਨੁਕਸਾਨ ਹੋਏਗਾ। ਤੇ ਉਸ ਵੇਲੇ ਮਹਾਰਾਜ ਜੀ ਨੇ ਜਦੋਂ ਸਿੰਘਾਂ ਨੇ ਬਹੁਤ ਕਿਹਾ ਤਾਂ ਕਿਲ੍ਹਾ ਛੱਡਿਆ, ਧੋਖੇ ਨਾਲ ਹੱਲਾ ਕਰ ਦਿੱਤਾ ਉਹਨਾਂ ਦੇ ਉੱਤੇ। ਸਰਸੇ ਦੇ ਕੰਢੇ ਤੇ ਬੜੀ ਭਾਰੀ ਲੜਾਈ ਹੋਈ, ਇੱਕ ਤਰ੍ਹਾਂ ਦਾ ਕਤਲਾਮ ਹੋਇਆ, ਸਿਰਫ ਚਾਲੀ ਸਿੰਘ ਪਾਰ ਲੰਘ ਸਕੇ। ਉੱਥੇ ਇਤਿਹਾਸ ਵਿੱਚ ਲਿਖਿਆ ਹੈ ਕਿ ਗੁਰੂ ਮਹਾਰਾਜ ਨੇ ਕਿਹਾ ਕਿ ਸਿੱਖੋ, ਆਉਣ ਵਾਲੇ ਸਮੇਂ 'ਚ ਤੁਸੀਂ ਸਾਵਧਾਨ ਰਹੋ ਤੇ ਮੁਸਲਮਾਨ ਦਾ ਕਦੇ ਵੀ ਇਤਬਾਰ ਨਹੀਂ ਕਰਨਾ। ਜੇ ਉਹ ਗੁੜ ਦੇ ਵਿੱਚ ਬਾਂਹ ਪਾ ਕੇ ਤਿਲ ਲਾ ਲਵੇ, ਤਿਲ ਲੱਗ ਜਾਣ ਉਹਨੂੰ ਤਿਲਾਂ ਦੇ ਢੇਰ ਵਿੱਚ ਪਾ ਕੇ ਜਿੰਨੇ ਲੱਗ ਜਾਣ ਇੰਨੀਆਂ ਸੌਹਾਂ ਖਾਵੇ, ਤਾਂ ਉਹ ਉਹਦਾ ਫੇਰ ਵੀ ਇਤਬਾਰ ਨਹੀਂ ਕਰਨਾ। ਇਹ ਇੱਕ ਐਸੀ ਨਿਰਮੂਲ ਬਾਤ ਸੀ ਜੋ ਸਾਨੂੰ ਸਾਡੇ ਉੱਤੇ ਜਿਸਨੇ ਬਹੁਤ ਬੁਰਾ ਅਸਰ ਪਾਇਆ। ਇੱਕ ਕਮਿਊਨਿਟੀ ਜਿਹੜੀ ਜਿਹਨੇ ਸਾਡੀ ਮਦਦ ਕਰੀ ਹੈ, ਅਸੀਂ ਉਸ ਦੀ ਮਦਦ ਨੂੰ ਅਹਿਸਾਨ ਫਰਾਮੋਸ਼ਾਂ ਵਾਂਗੂ ਇਗਨੋਰ ਕਰ ਦਿੱਤਾ। ਹੁੰਦਾ ਕੀ ਹੈ ਕਿ ਗੁਰੂ ਮਹਾਰਾਜ ਕਿਲ੍ਹੇ ਜਦੋਂ ਸਰਸਾ ਪਾਰ ਕਰਿਆ, ਉਹਨਾਂ ਦੇ ਨਾਲ ਚਾਲੀ ਸਿੰਘ ਸੀ ਤੇ ਇਕਤਾਲੀਵਾਂ ਸਿੰਘ ਬਚਿੱਤਰ ਸਿੰਘ ਸੀ ਜੋ ਜ਼ਖਮੀ ਹਾਲਤ ਸੀ। ਉਹਨੂੰ ਸਿੰਘ ਪਿੱਠ ਤੇ ਵਾਰੀ-ਵਾਰੀ ਉਠਾ ਕੇ ਰੋਪੜ ਤੱਕ ਲੈ ਆਏ। ਰੋਪੜ ਦੇ ਪਠਾਣ ਜਿਹੜੇ ਸੀ ਉਹਨਾਂ ਨੇ ਰਾਹ ਘੇਰਿਆ ਹੋਇਆ ਸੀ। ਮਹਾਰਾਜ ਜੀ ਉੱਪਰਲੇ ਪਾਸੇ ਦੀ ਹੋ ਕੇ ਕੋਟਲਾ ਨਿਹੰਗ, ਉਹ ਨਿਹੰਗ ਜਿਹੜਾ ਸੀ ਨਿਹੰਗ ਖਾਨ, ਉਸ ਦੇ ਕਿਲ੍ਹੇ ਵਿੱਚ ਪਹੁੰਚ ਗਏ। ਜੇ ਗੁਰੂ ਮਹਾਰਾਜ ਨੇ ਇਹ ਗੱਲ ਕਹੀ ਹੁੰਦੀ ਵੀ ਇਤਬਾਰ ਨਾ ਕਰੋ ਤੇ ਫਿਰ ਆਪ ਨੂੰ ਉਸ ਮੁਸਲਮਾਨ ਦੇ ਕਿਲ੍ਹੇ ਵਿੱਚ ਕਿਉਂ ਦਾਖਲ ਹੋਏ? ਉੱਥੇ ਮਹਾਰਾਜ ਨੇ ਉਹਨੂੰ ਬਚਿੱਤਰ ਸਿੰਘ ਨੂੰ ਸੰਭਾਲਿਆ ਕਿ ਇਹਦਾ ਇਲਾਜ ਕਰਾਈ, ਜੇ ਚੜ੍ਹਾਈ ਕਰ ਗਿਆ ਤਾਂ ਇੱਥੇ ਸੰਸਕਾਰ ਕਰਨੀ। ਉਹਦੇ ਛੇਤੀ ਬਾਅਦ ਜਿਹੜੀ ਹਮਲਾਵਰ ਫੌਜ ਸੀ ਪਹਾੜੀਆਂ ਦੀ ਤੇ ਇਹਨਾਂ ਦੀ ਮੁਗਲਾਂ ਦੀ, ਉਹਨਾਂ ਨੂੰ ਸੋਹ ਮਿਲੀ ਕਿ ਗੁਰੂ ਗੋਬਿੰਦ ਸਿੰਘ ਕਿਲ੍ਹੇ 'ਚ ਦਾਖਲ ਹੋਇਆ ਨਿਹੰਗ ਖਾਨ ਦੇ। ਉਹਨਾਂ ਨੇ ਕਿਲ੍ਹਾ ਘੇਰ ਲਿਆ, ਤਲਾਸ਼ੀ ਸ਼ੁਰੂ ਹੋ ਗਈ। ਉਸ ਪਠਾਣ ਨੇ ਕਿਹਾ ਵੀ ਤਲਾਸ਼ੀ ਕਰੋ, ਜੀ ਭਰ ਕੇ ਕਰੋ, ਜੇ ਗੁਰੂ ਗੋਬਿੰਦ ਸਿੰਘ ਇੱਥੇ ਹੋਣ ਤਾਂ ਮੈਂ ਤੁਹਾਡੀ ਹੈਲਪ ਕਰਾਂ, ਪਰ ਉਹ ਇੱਥੇ ਹੈ ਨਹੀਂ। ਇੱਕ ਕਮਰਾ ਸੀ ਜਿਹਦਾ ਤਾਲਾ ਦਰਵਾਜ਼ਾ ਬੰਦ ਸੀ ਅੰਦਰੋਂ, ਤਾਂ ਉੱਥੇ ਉਹ ਨਿਹੰਗ ਖਾਨ ਤਲਵਾਰ ਲੈ ਕੇ ਖੜ੍ਹ ਗਿਆ। ਉਹ ਕਹਿਣ ਲੱਗਾ ਇਹ ਕਮਰੇ ਦਾ ਮੈਂ ਤਲਾਸ਼ੀ ਨਹੀਂ ਦੇਣੀ, ਇੱਥੇ ਮੇਰੀ ਗੈਰਤ ਦਾ ਸਵਾਲ ਹੈ, ਇੱਥੇ ਮੇਰਾ ਦਮਾਦ ਤੇ ਮੇਰੀ ਲੜਕੀ ਨੇ ਅੰਦਰ, ਇਹਦਾ ਮੈਂ ਮੈਂ ਨਹੀਂ ਇਹ ਤਲਾਸ਼ੀ ਦੇਣੀ, ਮੈਂ ਮਰ ਜੂ, ਟੁਕੜੇ ਟੁਕੜੇ ਹੋ ਜੂ। ਇੱਥੇ ਉਹ ਫੌਜ ਨੇ ਕਮਰਾ ਛੱਡ ਦਿੱਤਾ। ਫਿਰ ਜਿਸ ਬਾਅਦ ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਗਿਆ ਤੇ ਉਹਦਾ ਸੰਸਕਾਰ ਕੀਤਾ। ਉਸ ਦੀ ਲੜਕੀ ਨੇ ਕਿਹਾ ਕਿ ਅੱਬਾ ਜਾਨ, ਮੈਨੂੰ ਪਤਾ ਲੱਗਿਆ ਕਿ ਤੈਂ ਇਹ ਗੱਲ ਕਹੀ ਸੀ ਕਿ ਇੱਥੇ ਮੇਰਾ ਦਮਾਦ ਹੈ, ਹੁਣ ਤੇਰੇ ਮੁਖ ਤੋਂ ਇਹ ਗੱਲ ਨਿਕਲੀ ਹੈ, ਮੈਂ ਹੁਣ ਮੇਰੀ ਸ਼ਾਦੀ ਨਾ ਕਰੀ ਤੇ ਮੇਰਾ ਸੁਹਾਗ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ। ਇੱਕ ਸੌ ਸੈਂਤੀ ਸਾਲ ਦੀ ਉਹ ਬੀਬੀ ਹੋਈ ਤੇ ਉਹਨੇ ਉਵੇਂ ਦੇ ਪਾਕ ਰਹਿ ਕੇ ਆਪਣੀ ਬੰਦਗੀ ਕੀਤੀ। ਤੇ ਗੁਰੂ ਗੋਬਿੰਦ ਸਿੰਘ ਦਾ ਕਿੰਨਾ ਪਿਆਰ ਸੀ ਉਹਨਾਂ ਦੇ ਮਨਾਂ ਦੇ ਵਿੱਚ। ਜੇ ਇਹ ਗੱਲ ਹੁੰਦੀ ਕਿ ਮੁਸਲਮਾਨ ਦਾ ਇਤਬਾਰ ਨਾ ਕਰੋ ਤੇ ਫਿਰ ਗੁਰੂ ਮਹਾਰਾਜ ਆਪ ਕਿਉਂ ਜਾਂਦੇ?
ਜਿਸ ਵਕਤ ਪੰਜ ਹਜ਼ਾਰ ਫੌਜ ਨੇ ਦਲੇਰ ਖਾਨ ਜਰਨੈਲ ਦੇ ਕਮਾਨ ਹੇਠ ਮਾਛੀਵਾੜੇ ਨੂੰ ਘੇਰਾ ਪਾ ਲਿਆ, ਉਸ ਵੇਲੇ ਜਿਹੜੇ ਅਨੁਯਾਈ ਸੀ, ਮਸੰਦ ਸੀ, ਸਭ ਡਰ ਗਏ। ਕੋਈ ਵੀ ਗੁਰੂ ਮਹਾਰਾਜ ਨੂੰ ਪਨਾਹ ਦੇਣ ਵਾਸਤੇ ਤਿਆਰ ਨਹੀਂ ਸੀ। ਉਸ ਵੇਲੇ ਦੋ ਮੁਸਲਮਾਨ ਗਨੀ ਖਾਨ, ਨਬੀ ਖਾਨ ਆਏ, ਪਾਤਸ਼ਾਹ ਇੱਥੇ ਫੜੇ ਜਾਓਗੇ, ਸਾਡੇ ਘਰ ਚਲੋ, ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਤਰੀਕੇ ਨਾਲ ਇੱਥੋਂ ਨਿਕਲਿਆ ਜਾਵੇ। ਤੇ ਉਸ ਵੇਲੇ ਗੁਰੂ ਮਹਾਰਾਜ ਉਹ, ਉਹ ਮੁਸਲਮਾਨਾਂ ਦੇ ਘਰ ਵਿੱਚ ਗਏ ਤੇ ਜਿਨ੍ਹਾਂ ਨੇ ਮੌਕਾ ਪਾ ਕੇ ਉੱਚ ਦਾ ਪੀਰ ਬਣਾ ਕੇ ਫੌਜ ਦੇ ਵਿੱਚ ਹੀ ਕੱਢਿਆ। ਤੇ ਜਦੋਂ ਗੁਰੂ ਮਹਾਰਾਜ ਜੀ ਨੂੰ ਰੋਕ ਲਿਆ ਗਿਆ ਕਰਦ ਭੇਟ ਪਾਸ, ਉਸ ਵੇਲੇ ਗਵਾਹੀ ਦੇਣ ਵਾਲੇ ਤਿੰਨ ਆਏ ਤੇ ਇੱਕ ਸੈਯਦ ਆਇਆ, ਇੱਕ ਮੋਠੂ ਮਾਜਰੇ ਦੇ ਮੌਲਵੀ ਆਇਆ, ਇੱਕ ਨੂਰਪੁਰ ਦਾ ਆਇਆ। ਤਿੰਨਾਂ ਨੇ ਆ ਕੇ ਇਹ ਗੱਲ ਕਹੀ ਕਿ ਇਹ ਤਾਂ ਬਹੁਤ ਪੀਰਾਂ ਦੇ ਪੀਰ ਨੇ, ਇਹਨਾਂ ਦੀ ਬੇਅਦਬੀ ਨਾ ਕਰੋ, ਤੁਸੀਂ ਬੜੀ ਮਾੜੀ ਗੱਲ ਕਰੀ। ਉਹ ਮੌਕਾ ਸੀ ਜਿਸ ਵਕਤ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਾ ਸਕਦੇ ਸੀ ਤੇ ਬੜੇ ਭਾਰੇ ਨਾਮ ਲੈ ਸਕਦੇ। ਉੱਥੋਂ ਗੁਰੂ ਮਹਾਰਾਜ ਜੀ ਸਨੇ ਸਨੇ ਚੱਲਦੇ ਚੱਲਦੇ ਰਾਏ ਕੱਲੇ ਦੇ ਚਲੇ ਗਏ। ਰਾਏ ਕੱਲੇ ਨੇ ਆਪਣੇ ਬਿਲਕੁਲ ਨਜ਼ਦੀਕ ਗੁਰੂ ਮਹਾਰਾਜ ਦਾ ਕੈਂਪ ਕਰਾ ਦਿੱਤਾ ਤੇ ਸੇਵਾ ਵਿੱਚ ਤਰ-, ਤਤਪਰ ਹੋ ਗਿਆ। ਰਾਏ ਕੱਲਾ ਮੁਸਲਮਾਨ ਹਾਕਮ ਸੀ ਉਸ ਇਲਾਕੇ ਦਾ, ਮਲੇਰਕੋਟਲੇ ਦੇ ਮੁਕਾਬਲੇ ਤੇ ਉਹਦੀ ਰਿਆਸਤ ਸੀ। ਨਵਾਬ ਸਰਹੰਦ ਨੂੰ ਜਦੋਂ ਪਤਾ ਲੱਗਿਆ ਕਿ ਉਸ ਨੇ ਗੁਰੂ ਗੋਬਿੰਦ ਸਿੰਘ ਨੂੰ ਠਹਿਰਾਇਆ ਹੋਇਆ ਤਾਂ ਚਿੱਠੀ ਭੇਜੀ ਗੁਪਤ ਤਰੀਕੇ ਨਾਲ, ਕਹਿਣ ਲੱਗਿਆ ਰਾਏ ਕੱਲਾ ਤੂੰ ਬਹੁਤ ਸਿਆਣਾ ਬੰਦਾ, ਮੈਂ ਤੈਨੂੰ ਬਹੁਤ ਹੋਰ ਇਲਾਕਾ ਦਵਾਵਾਂਗਾ। ਔਰੰਗਜ਼ੇਬ ਨੂੰ ਕਹਿ ਕੇ ਤੂੰ ਗੁਰੂ ਗੋਬਿੰਦ ਸਿੰਘ ਨੂੰ ਇੱਥੇ ਐਵੇਂ ਜਿਵੇਂ ਰੱਖ, ਜੇ ਕਹੇ ਤਾਂ ਮੈਂ ਫੌਜਾਂ ਭੇਜ ਦਿੰਦਾ, ਜੇ ਬੈਟਰ ਹੈ ਕਿ ਤੂੰ ਹੀ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਹਾਜ਼ਰ ਕਰ ਦੇ, ਕਿਉਂਕਿ ਇਹ ਸ਼ਾਹੀ ਬਾਗੀ ਹੈ। ਤਾਂ ਉਸ ਵੇਲੇ ਰਾਏ ਕੱਲੇ ਨੇ ਜਵਾਬ ਦਿੱਤਾ, ਕਹਿਣ ਲੱਗੇ ਨਵਾਬ ਸਾਹਿਬ ਇਹ ਗੁਰੂ ਗੋਬਿੰਦ ਸਿੰਘ ਮੇਰਾ ਪੀਰ ਹੈ, ਮੇਰੀ ਰਿਆਇਆ ਦਾ ਪੀਰ ਹੈ। ਪੀਰਾਂ ਦੇ ਵਾਸਤੇ ਜਿਵੇਂ ਮੁਰੀਦ ਕੱਟ ਜਾਂਦੇ ਨੇ, ਜਦ ਤੱਕ ਸਾਡੀ ਜਾਨ 'ਚ ਜਾਨ ਹੈ ਕੋਈ ਗੁਰੂ ਗੋਬਿੰਦ ਸਿੰਘ ਦੀ ਆਨ ਵੱਲ ਝਾਕ ਨਹੀਂ ਸਕਦਾ। ਅਗਰ ਮੁਸਲਮਾਨ ਇੰਨਾ ਹੀ ਮਾੜਾ ਹੁੰਦਾ ਵੀ ਉਹਦਾ ਇਤਬਾਰ ਨਾ ਕਰੋ ਤੇ ਗੁਰੂ ਸਾਹਿਬ ਉਹਦੇ ਰਾਜ ਜਾ ਕੇ ਕਿਉਂ ਰਹਿੰਦੇ। ਸੋ ਇਸ ਤਰ੍ਹਾਂ ਸਭ ਤੋਂ ਪਹਿਲਾਂ ਜਿਹਨੇ ਡਿਕਲੇਅਰ ਕੀਤਾ ਪੈਗੰਬਰ ਵੱਡਾ ਆ ਗਿਆ, ਉਹ ਪੀਰ ਖਾਨ ਸੀ। ਉਹਨੇ ਸਾਰੇ ਅਸੂਲ ਛੱਡ ਕੇ ਨਮਾਜ਼ ਪੂਰਬ ਵੱਲ ਮੂੰਹ ਕਰਕੇ ਕਰੀ। ਜਿਸ ਵਕਤ ਗੁਰੂ ਮਹਾਰਾਜ ਜੀ ਪਾਉਂਟੇ ਸਾਹਿਬ ਯੁੱਧ ਕਰਦੇ ਨੇ, ਉਸ ਵੇਲੇ ਜਿਹੜੇ ਮਿੱਤਰ ਸੀ ਰਾਜਾ ਫਤਿਹ ਚੰਦ, ਜਿਹਦੀ ਲੜਕੀ ਦੀ ਸ਼ਾਦੀ ਤੇ ਗੁਰੂ ਮਹਾਰਾਜ ਨੇ ਤਿੰਨ ਲੱਖ ਦਾ ਤੰਬੋਲ ਭੇਜਿਆ, ਜੋ ਹੁਣ ਕਰੋੜ ਰੁਪਈਏ ਤੋਂ ਵੀ ਵੱਧ ਹੈ। ਉਹ ਬਿਟਰੇ ਕੀਤਾ, ਉਸਨੇ ਧੋਖਾ ਦਿੱਤਾ, ਗੁਰੂ ਮਹਾਰਾਜ ਤੇ ਹਮਲਾ ਕੀਤਾ। ਉਸ ਵੇਲੇ ਮਦਦ ਕਰਨ ਕੌਣ ਆਇਆ? ਪੀਰ ਬੁੱਧੂ ਸ਼ਾਹ ਸੱਤ ਸੌ ਮੁਰੀਦ ਆਪਣੇ ਬੇਟੇ ਆਪਣੇ ਸਾਰੇ ਲੈ ਕੇ ਆਇਆ। ਤਿੰਨ ਸੌ ਮੁਰੀਦ ਉਹਦਾ ਇਕੱਲੇ ਦਾ ਸਭ ਤੋਂ ਵੱਧ ਨੁਕਸਾਨ ਉਹਦਾ ਹੋਇਆ, ਤਿੰਨ ਸੌ ਮੁਰੀਦ ਸ਼ਹੀਦ ਹੋਇਆ, ਦੋ ਬੱਚੇ ਉਹਦੇ ਮਾਰੇ ਨੇ। ਤੇ ਜਿਸ ਵਕਤ ਗੁਰੂ ਮਹਾਰਾਜ ਨੇ ਕਿਹਾ ਕਿ ਪੀਰ ਜੀ ਤੇਰਾ ਨੁਕਸਾਨ ਬਹੁਤ ਹੋਇਆ ਹੈ, ਦੱਸ ਤੈਨੂੰ ਕੀ ਦਈਏ? ਉਸ ਵੇਲੇ ਉਹਨੇ ਕਿਹਾ ਵੀ ਪਾਤਸ਼ਾਹ ਮੇਰਾ ਨੁਕਸਾਨ ਕੋਈ ਨਹੀਂ ਹੋਇਆ, ਮੇਰੇ ਬੱਚੇ ਤੇਰੀ ਖਿਦਮਤ 'ਚ ਲੱਗ ਗਏ, ਉਹ ਅਮਰ ਜੀਵਨ ਪ੍ਰਾਪਤ ਕਰ ਗਏ। ਜੇ ਤੂੰ ਮੇਰੇ ਤੇ ਫੇਰ ਵੀ ਪ੍ਰਸੰਨ ਹੈ ਤਾਂ ਜਿਹੜੇ ਕੇਸ ਤੂੰ- ਆਹ ਕੰਘੇ ਦੇ ਵਿੱਚ ਤੁਹਾਡੇ ਕੇਸ ਵਾਹ ਕੇ ਕੇਸ ਪਏ ਨੇ, ਇਹ ਕੰਘਾ ਮੈਨੂੰ ਸਮੇਤ ਕੇਸਾਂ ਦੇ ਦੇ। ਕਿੰਨੀ ਬੜੀ ਬਾਤ ਸੀ, ਕਿੰਨਾ ਪਿਆਰ ਸੀ ਉਹਨਾਂ ਲੋਕਾਂ ਦਾ ਗੁਰੂ ਦਸ਼ਮੇਸ਼।